ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਕਣਕ ਦੀ ਸਰਕਾਰੀ ਖਰੀਦ ਦਾ ਐਲਾਨ ਤਾਂ ਭਾਵੇਂ ਹੋ ਚੁੱਕਾ ਹੈ, ਲੇਕਿਨ ਫਸਲ ਮੰਡੀਆਂ ਦੇ ਵਿੱਚ ਹਜੇ ਆਉਣੀ ਸ਼ੁਰੂ ਨਹੀਂ ਹੋਈ। ਪਰ ਇਸ ਦੇ ਨਾਲ ਹੀ ਇੱਕ ਚਰਚਾ ਹੋਰ ਮੁੱਦੇ ਦੇ ਉੱਤੇ ਸ਼ੁਰੂ ਹੋ ਗਈ ਹੈ। ਉਹ ਮੁੱਦਾ ਹੈ ਕੈਸ਼ ਕ੍ਰੈਡਿਟ ਲਿਮਟ ਦਾ, C C L ਦਾ। ਵਾਰ-ਵਾਰ ਇਹ ਜ਼ਿਕਰ ਹੁੰਦਾ ਹੈ ਕਿ ਕੇਂਦਰ ਵੱਲੋਂ ਫਸਲਾਂ ਖਰੀਦਣ ਦੇ ਲਈ ਇਹ ਐਡਵਾਂਸ ਸੂਬਿਆਂ ਨੂੰ ਦਿੱਤਾ ਜਾਂਦਾ ਹੈ ਤੇ ਇਸ ਵਾਰ ਜਿਹੜਾ ਝੋਨੇ ਦੀ ਖਰੀਦ ਹੋਈ ਸੀ, ਉਸ ਸਮੇਂ ਵੀ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਕਈ ਵਾਰ ਇਸ ਦਾ ਅਹਿਸਾਨ ਵੀ ਜਤਾਇਆ ਗਿਆ ਸੀ ਕਿ ਕੇਂਦਰ ਨੇ ਚਾਲੀ ਹਜ਼ਾਰ ਕਰੋੜ ਰੁਪਇਆ ਫਸਲ ਦੀ ਖਰੀਦ ਦੇ ਲਈ ਜਾਰੀ ਕਰ ਦਿੱਤਾ ਹੈ, ਜੇ ਤੁਹਾਨੂੰ ਹੋਰ ਚਾਹੀਦਾ ਹੈ ਦਸ ਹਜ਼ਾਰ ਕਰੋੜ ਰੁਪਇਆ ਅਸੀਂ ਹੋਰ ਦੇ ਦਿੰਦੇ ਹਾਂ, ਲੇਕਿਨ ਤੁਸੀਂ ਫਸਲ ਦੀ ਖਰੀਦ ਜਿਹੜੀ ਹੈ ਉਹ ਸਮੇਂ ਸਿਰ ਕਰੋ। ਇਹ ਉਹਨਾਂ ਨੂੰ ਨੇ ਸੂਬਾ ਸਰਕਾਰ ਨੂੰ, ਯਾਨੀ ਪੰਜਾਬ ਸਰਕਾਰ ਨੂੰ ਬਾਰ-ਬਾਰ ਤੰਜ ਕਸੇ ਸੀ। ਇਸ ਗੱਲ ਦਾ ਅਹਿਸਾਨ ਜਤਾਇਆ ਸੀ ਕਿ ਕੇਂਦਰ ਨੇ ਪੈਸਾ ਤੁਹਾਨੂੰ ਐਡਵਾਂਸ ਦਿੱਤਾ ਹੈ, ਹੋਰ ਚਾਹੀਦਾ ਹੈ, ਹੋਰ ਦੇਣ ਨੂੰ ਵੀ ਅਸੀਂ ਤਿਆਰ ਹਾਂ। ਪਰ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ C C L ਹੈ, ਕੈਸ਼ ਕ੍ਰੈਡਿਟ ਲਿਮਟ, ਇਸ ਦੇ ਵਿੱਚ ਵੀ ਪੰਜਾਬ ਦੇ ਨਾਲ ਧੱਕਾ ਹੀ ਹੋ ਰਿਹਾ ਹੈ। ਹਰ ਸਾਲ ਤਕਰੀਬਨ ਅੱਸੀ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੇਂਦਰੀ ਪੂਲ ਦੇ ਲਈ ਫਸਲਾਂ ਖਰੀਦਣ ਲਈ ਐਡਵਾਂਸ ਲੈਂਦੀ ਹੈ ਅਤੇ ਵਾਧੂ ਵਿਆਜ ਦੇ ਰੂਪ ਦੇ ਵਿੱਚ ਬੈਂਕਾਂ ਨੂੰ ਪੰਜ ਸੌ ਕਰੋੜ ਰੁਪਇਆ ਤਾਰਦੀ ਹੈ। ਕਰਜ਼ੇ ਦੇ ਬੋਝ ਹੇਠ ਦਬੀ ਪੰਜਾਬ ਸਰਕਾਰ ਨੂੰ ਹੁਣ ਰਾਹਤ ਦੀ ਇੱਕ ਕਿਰਨ ਦਿਖਾਈ ਦਿੱਤੀ ਹੈ, ਜਦੋਂ State Bank of India S B I ਦੀ ਅਗਵਾਈ ਵਿੱਚ ਬੈਂਕਾਂ ਦੇ ਇੱਕ ਸਮੂਹ ਨੇ ਦਸ ਅਪ੍ਰੈਲ ਨੂੰ ਇੱਕ ਮੀਟਿੰਗ ਦੇ ਲਈ ਹਾਮੀ ਭਰੀ ਹੈ। ਪੰਜਾਬ ਸਰਕਾਰ ਦੇ ਜਿਹੜਾ ਖੁਰਾਕ ਵਿਭਾਗ ਹੈ, ਉਸ ਦੇ ਨਾਲ ਮੀਟਿੰਗ ਦੇ ਲਈ ਉਹ ਤਿਆਰ ਹੋਏ ਨੇ। ਕਿਸਾਨਾਂ ਨੂੰ ਹਾੜੀ ਸਾਉਣੀ ਉਹਨਾਂ ਦੀ ਫਸਲ ਖਰੀਦਣ ਦੇ ਲਈ, ਕਣਕ ਅਤੇ ਜੀਰੀ ਦਾ ਮੁੱਲ ਤਾਰਨ ਦੇ ਲਈ ਪੰਜਾਬ ਸਰਕਾਰ ਤੀਹ ਬੈਂਕਾਂ ਦੇ ਇੱਕ ਸਮੂਹ ਤੋਂ ਐਡਵਾਂਸ ਲੈਂਦੀ। ਇਸ ਸਾਲ ਦੀ ਕਣਕ ਦੀ ਖਰੀਦ ਲਈ ਤੇਤੀ ਹਜ਼ਾਰ ਕਰੋੜ ਰੁਪਏ ਅਤੇ ਝੋਨੇ ਦੀ ਖਰੀਦ ਦੇ ਲਈ ਸੰਤਾਲੀ ਹਜ਼ਾਰ ਕਰੋੜ ਰੁਪਏ ਲਏ ਜਾਣਗੇ। ਇਸ ਨੂੰ ਕੈਸ਼ ਕ੍ਰੈਡਿਟ ਲਿਮਟ ਕਿਹਾ ਜਾਂਦਾ ਹੈ ਅਤੇ ਫਸਲ ਦੀ ਖਰੀਦ ਤੋਂ ਪਹਿਲਾਂ ਇਸ ਨੂੰ ਸੂਬੇ ਦੇ ਅਕਾਊਂਟ ਦੇ ਵਿੱਚ, ਖਾਤੇ ਦੇ ਵਿੱਚ ਜਮ੍ਹਾਂ ਕਰਾ ਦਿੱਤਾ ਜਾਂਦਾ ਹੈ। ਜਦੋਂ ਖਰੀਦਿਆ ਹੋਇਆ ਅਨਾਜ ਕੇਂਦਰ ਨੂੰ ਭੇਜ ਦਿੱਤਾ ਜਾਂਦਾ ਹੈ ਤਾਂ ਕੇਂਦਰ ਸੂਬੇ ਨੂੰ ਇਸ ਫਸਲ ਦੀ ਦੇ ਲਈ ਜਿਹੜਾ ਪੈਸਾ ਹੁੰਦਾ ਹੈ, ਉਸ ਦੀ ਭਰਪਾਈ ਕਰ ਦਿੰਦਾ ਹੈ। ਇਸ ਤੋਂ ਬਾਅਦ ਸੂਬਾ ਇਹਨਾਂ ਬੈਂਕਾਂ ਨੂੰ ਇਹ ਪੈਸਾ ਮੋੜਦਾ ਹੈ, ਲੇਕਿਨ ਵਾਧੂ ਵਿਆਜ ਸੂਬੇ ਨੂੰ ਹੀ ਭਰਨਾ ਪੈਂਦਾ ਹੈ। ਇਹ ਵਾਧੂ ਵਿਆਜ ਤੁਸੀਂ ਕਹੋਗੇ ਬਣਦਾ ਕਿਵੇਂ ਹੈ, ਕਿੱਥੋਂ ਆਉਂਦਾ ਹੈ ਵਾਧੂ ਵਿਆਜ?
ਹੁਣ ਬੈਂਕ ਜਿਹੜੇ ਨੇ ਉਹ ਕੇਂਦਰ ਸਰਕਾਰ ਨੂੰ ਵੀ ਪੈਸਾ ਦਿੰਦੇ ਨੇ ਤੇ ਸੂਬਾ ਸਰਕਾਰਾਂ ਨੂੰ ਵੀ ਪੈਸਾ ਦਿੰਦੇ ਨੇ। ਕੇਂਦਰ ਸਰਕਾਰ ਨੂੰ ਜਦੋਂ ਉਹ ਪੈਸਾ ਦਿੰਦੇ ਨੇ ਤਾਂ ਵਿਆਜ ਦੀ ਦਰ ਜਿਹੜੀ ਹੈ ਅੱਠ ਪੁਆਇੰਟ ਸੈਂਤੀ ਫੀਸਦੀ ਦੀ ਦਰ ਦੇ ਉੱਤੇ ਵਿਆਜ ਵਸੂਲਿਆ ਜਾਂਦਾ। ਪਰ ਇਹੀ ਪੈਸਾ ਇਹਨਾਂ ਹੀ ਬੈਂਕਾਂ ਵੱਲੋਂ ਜਦੋਂ ਸੂਬਿਆਂ ਨੂੰ ਦਿੱਤਾ ਜਾਂਦਾ ਹੈ ਤਾਂ ਸੂਬਿਆਂ ਤੋਂ ਜਿਹੜੀ ਵਿਆਜ ਦਰ ਲੱਗਦੀ ਹੈ ਅੱਠ ਪੁਆਇੰਟ ਸਤਾਨਵੇਂ ਫੀਸਦੀ ਦੀ ਵਿਆਜ ਦਰ ਲੱਗਦੀ ਹੈ। ਸੋ ਜਿਹੜਾ ਫਰਕ ਹੈ ਕੇਂਦਰ ਸਰਕਾਰ ਨੂੰ ਵਿਆਜ ਲੱਗਣ ਦਾ ਤੇ ਸੂਬਾ ਸਰਕਾਰ ਨੂੰ ਵਿਆਜ ਲੱਗਣ ਦਾ, ਉਹ ਪੁਆਇੰਟ ਛੇ ਫੀਸਦੀ ਦਾ ਫਰਕ ਜਿਹੜਾ ਹੈ ਇਹੀ ਵਾਧੂ ਵਿਆਜ ਹੈ ਜੋ ਪੰਜਾਬ ਨੂੰ ਦੇਣਾ ਪੈਂਦਾ। ਤਕਨੀਕੀ ਤੌਰ ਤੇ ਤਾਂ ਇਹ ਪੈਸਾ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ ਹੈ ਕਿਉਂਕਿ ਅਸੀਂ ਫਸਲ ਕੇਂਦਰੀ ਪੂਲ ਦੇ ਲਈ ਖਰੀਦ ਰਹੇ ਹਾਂ, ਪਰ ਬੋਝ ਸਾਰਾ ਪੰਜਾਬ ਸਰਕਾਰ ਨੂੰ ਹੀ ਝੱਲਣਾ ਪੈਂਦਾ ਹੈ। ਇਹ ਨਿਰਾ ਧੱਕਾ ਹੈ। ਸਾਨੂੰ ਹਰ ਸਾਲ ਪੰਜ ਸੌ ਕਰੋੜ ਰੁਪਇਆ ਬੈਂਕਾਂ ਨੂੰ ਇਹ ਵਾਧੂ ਜਿਹੜਾ ਪੁਆਇੰਟ ਛੇ ਫੀਸਦੀ ਵਿਆਜ ਹੈ ਉਹਦੇ ਕਾਰਨ ਭਰਨਾ ਪੈਂਦਾ ਹੈ। ਕੇਂਦਰ ਸਾਨੂੰ ਪੈਸਾ ਦੇਣ ਤੋਂ ਇਹ ਕਹਿ ਕੇ ਮਨਾ ਕਰ ਦਿੰਦਾ ਹੈ ਕਿ ਅਸੀਂ ਤਾਂ ਅੱਠ ਪੁਆਇੰਟ ਸੈਂਤੀ ਫੀਸਦੀ ਦੇ ਹਿਸਾਬ ਨਾਲ ਹੀ ਵਿਆਜ ਦਿੰਦੇ ਹਾਂ, ਇਸ ਤੋਂ ਵੱਧ ਇੱਕ ਵੀ ਰੁਪਇਆ ਅਸੀਂ ਦੇ ਨਹੀਂ ਸਕਦੇ, ਇਸ ਕਰਕੇ ਇੰਨਾ ਹੀ ਪੈਸਾ ਜਿਹੜਾ ਹੈ ਸਾਡੇ ਵੱਲੋਂ ਦਿੱਤਾ ਜਾਊਗਾ। ਬੈਂਕ ਇਸ ਗੱਲ ਤੇ ਅੜ ਜਾਂਦੇ ਹਨ ਕਿ ਸੂਬੇ ਲਈ ਵਿਆਜ ਦਰ ਵੱਖਰੀ ਹੈ, ਉਹ ਪਹਿਲਾਂ ਤੋਂ ਫਿਕਸ ਕੀਤੀ ਹੈ, ਇਸ ਕਰਕੇ ਤੁਹਾਨੂੰ ਇਹ ਦੇਣਾ ਪਵੇਗਾ। ਸੂਬਾ ਸਰਕਾਰ ਇਹ ਚਾਹੁੰਦੀ ਹੈ ਕਿ ਕਿਸਾਨਾਂ ਨੂੰ ਫਸਲ ਦਾ ਪੈਸਾ ਨਾਲ ਦੀ ਨਾਲ ਹੀ ਦਿੱਤਾ ਜਾਵੇ, ਤੁਰੰਤ ਮਿਲੇ। ਜਦੋਂ ਉਹਨਾਂ ਦੀ ਫਸਲ ਚੱਕੀ ਜਾਂਦੀ ਹੈ ਨਾਲ ਦੇ ਨਾਲ ਪੈਸਾ ਉਹਨਾਂ ਦੇ ਬੈਂਕ ਦੇ ਖਾਤਿਆਂ ਦੇ ਵਿੱਚ ਆ ਜਾਣਾ ਚਾਹੀਦਾ ਹੈ, ਲੇਕਿਨ ਆਪਣੇ ਪੱਲਿਓਂ ਪੈਸਾ ਦੇਣ ਲਈ ਕੋਈ ਵਸੀਲਾ ਜਿਹੜਾ ਹੈ ਉਹ ਪੰਜਾਬ ਸਰਕਾਰ ਕੋਲ ਹੈ ਨਹੀਂ। ਇਹ ਸਾਰੀ ਜਾਣਕਾਰੀ ਇੱਕ ਸਰਕਾਰੀ ਅਧਿਕਾਰੀ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਇੱਥੇ ਹੀ ਹਰਿਆਣਾ ਜਿਹੜੀ ਸਰਕਾਰ ਹੈ ਉਹ ਕਿਸਾਨ ਨੂੰ ਫਸਲ ਦਾ ਪੈਸਾ ਜਿਹੜਾ ਹੈ ਉਹ ਦਿੰਦੀ ਹੈ, ਉਹ ਵੀ ਇਸੇ ਤਰੀਕੇ ਨਾਲ ਐਮ ਐਸ ਪੀ ਦੇ ਉੱਪਰ ਖਰੀਦ ਕਰਦੀ ਹੈ, ਲੇਕਿਨ ਉਸ ਨੂੰ ਵਿਆਜ ਦੇਣਾ ਨਹੀਂ ਪੈਂਦਾ ਕਿਉਂਕਿ ਉਹ ਆਪਣਾ ਇੱਕ ਕੰਸੋਲੀਡੇਟਡ ਫੰਡ ਹੈ, ਉਸ ਦੇ ਵਿੱਚੋਂ ਇਹ ਪੈਸਾ ਖਰਚ ਕਰਦੀ ਹੈ। ਇਹ ਵਿਆਜ ਕੁਝ ਕੁ ਸੂਬੇ ਹੀ ਹਨ ਜਿਨ੍ਹਾਂ ਨੂੰ ਤਾਰਨਾ ਪੈਂਦਾ ਹੈ, ਜਿਨ੍ਹਾਂ ਉੱਤੇ ਲਾਗੂ ਹੁੰਦਾ ਹੈ, ਉਹ ਹਨ ਪੰਜਾਬ ਅਤੇ ਦੂਸਰਾ ਹੈ ਮੱਧ ਪ੍ਰਦੇਸ਼, ਜਿਹੜੇ ਫਸਲਾਂ ਦੀ ਖਰੀਦ ਲਈ ਬੈਂਕ ਤੋਂ ਕੈਸ਼ ਕ੍ਰੈਡਿਟ ਲਿਮਟ ਲੈਂਦੇ ਹਨ ਜਾਂ ccl ਲੈਂਦੇ ਹਨ। ਹਰਿਆਣਾ ਇਸ ਲਈ ਵੀ ਬਚ ਜਾਂਦਾ ਹੈ ਕਿਉਂਕਿ ਜਿਹੜੀ ਫਸਲ ਉਹਨੇ ਖਰੀਦਣੀ ਹੁੰਦੀ ਹੈ, ਸਾਲਾਨਾ ਸਿਰਫ ਸੌ ਟਨ ਦਾ ਹੀ ਅਨਾਜ ਹਰਿਆਣਾ ਸਰਕਾਰ ਵੱਲੋਂ ਖਰੀਦਿਆ ਜਾਂਦਾ ਹੈ, ਜਦੋਂ ਕਿ ਪੰਜਾਬ ਢਾਈ ਸੌ ਲੱਖ ਟਨ ਕਣਕ ਤੇ ਝੋਨਾ ਮਿਲਾ ਕੇ ਹਰ ਸਾਲ ਖਰੀਦਦਾ ਹੈ। ਹੁਣ ਤਾਂ ਹਾਲਾਤ ਇਹ ਨੇ ਕਿ ਮੱਧ ਪ੍ਰਦੇਸ਼ ਵੱਲੋਂ ਵੀ ਹਰਿਆਣੇ ਤੋਂ ਜ਼ਿਆਦਾ ਕਣਕ ਉਹ ਕੇਂਦਰੀ ਪੂਲ ਦੇ ਲਈ ਖਰੀਦੀ ਜਾਣ ਲੱਗ ਪਈ ਹੈ। ਸੋ ਇਹ ਬੁਨਿਆਦੀ ਫਰਕ ਹੈ ਹਰਿਆਣਾ ਤੇ ਪੰਜਾਬ ਦਾ। ਇੱਕ ਤਾਂ ਉਹ ਫਸਲ ਬਹੁਤ ਘੱਟ ਖਰੀਦਦੇ ਨੇ, ਦੂਸਰਾ ਉਹਨਾਂ ਦੇ ਕੋਲ ਆਪਣਾ ਪੈਸਾ ਹੈ ਜਿਸ ਦੀ ਉਹ ਵਰਤੋਂ ਕਰ ਲੈਂਦੇ ਨੇ, ਉਹ ccl ਜਿਹੜੀ ਹੈ ਉਹ ਬੈਂਕਾਂ ਤੋਂ ਨਹੀਂ ਲੈਂਦੇ ਹੈਗੇ। ਇਹ ਜਿਹੜਾ ਬੁਨਿਆਦੀ ਫਰਕ ਪੰਜਾਬ ਅਤੇ ਹਰਿਆਣਾ ਦੇ ਵਿੱਚ ਪੈ ਜਾਂਦਾ ਹੈ। ਹੁਣ ਕੇਂਦਰ ਸਰਕਾਰ ਨਾਲ ਇਹ ਮਸਲਾ ਪੰਜਾਬ ਸਰਕਾਰ ਵੱਲੋਂ ਬਹੁਤ ਵਾਰ ਚੁੱਕਿਆ ਗਿਆ ਹੈ, ਪਰ ਉਹ ਹਰ ਵਾਰ ਸਾਨੂੰ ਇਹ ਕਹਿ ਕੇ ਟਾਲ ਦਿੰਦੇ ਨੇ ਕਿ ਤੁਸੀਂ ਪੈਸਾ ਆਪਣੇ ਖਜ਼ਾਨੇ ਵਿੱਚੋਂ ਦਿਓ, ਕਿਉਂਕਿ ਕੇਂਦਰ ਤਾਂ ਪੈਸਾ ਉਦੋਂ ਹੀ ਦੇਵੇਗਾ ਜਦੋਂ ਖਰੀਦ ਦੀ ਜਿਹੜੀ ਪ੍ਰੋਸੈਸ ਹੈ ਉਹ ਪੂਰੀ ਹੋ ਚੁੱਕੀ ਹੈ ਤੇ ਅਨਾਜ ਨੂੰ ਕੇਂਦਰ ਦੇ ਭੰਡਾਰਾਂ ਦੇ ਵਿੱਚ ਪਹੁੰਚਾ ਦਿੱਤਾ ਜਾਂਦਾ ਹੈ, ਉਦੋਂ ਹੀ ਪੈਸਾ ਉਹਨਾਂ ਨੇ ਰਿਲੀਜ਼ ਕਰਨਾ ਹੈ। ਲੇਕਿਨ ਸੂਬੇ ਦੇ ਵਿੱਤੀ ਹਾਲਾਤ ਅਜਿਹੇ ਹਨ ਕਿ ਇੰਨੀ ਵੱਡੀ ਰਕਮ ਜਿਹੜੀ ਹੈ ਉਹ ਅਲੱਗ ਤੋਂ ਖਰੀਦ ਦੇ ਨਵੇਂ ਸਾਈਕਲ ਵਾਸਤੇ ਰੱਖਣਾ ਉਹ ਮੁਮਕਿਨ ਨਹੀਂ ਹੈ। ਇਸੇ ਕਰਕੇ ਜਿਹੜਾ ਪੈਸਾ ਹੈ ccl ਦੇ ਰੂਪ ਦੇ ਵਿੱਚ ਬੈਂਕਾਂ ਤੋਂ ਲੈਣਾ ਪੈਂਦਾ ਹੈ। ਇਹ ਇੱਕ ਮਜਬੂਰੀ ਬਣ ਗਈ ਹੈ ਪੰਜਾਬ ਸਰਕਾਰ ਦੀ। ਹੁਣ ਕਿਉਂਕਿ ਆਰਬੀਆਈ ਦੇ ਨਾਲ ਇਹ ਮਸਲੇ ਨੂੰ ਕਾਫੀ ਦੇਰ ਤੋਂ ਚੱਕਿਆ ਜਾ ਰਿਹਾ ਸੀ ਤੇ ਪੰਜਾਬ ਸਰਕਾਰ ਆਰਬੀਆਈ ਦੇ ਉੱਤੇ ਦਬਾਅ ਵੀ ਬਣਾ ਰਹੀ ਹੈ, ਇਸੇ ਕਰਕੇ ਬੈਂਕ ਜਿਹੜੇ ਨੇ ਉਹ ਇਸ ਮੀਟਿੰਗ ਦੇ ਲਈ ਦਸ ਅਪ੍ਰੈਲ ਨੂੰ ਮੰਨ ਗਏ ਨੇ ਤੇ ਇਹ ਮੀਟਿੰਗ ਹੁਣ ਪੰਜਾਬ ਸਰਕਾਰ ਨਾਲ ਹੋਣ ਜਾ ਰਹੀ ਹੈ। ਜੇ ਦਸ ਅਪ੍ਰੈਲ ਨੂੰ ਬੈਂਕ ਇਸ ਗੱਲ ਤੇ ਮੰਨ ਜਾਂਦੇ ਨੇ ਕਿ ਵਿਆਜ ਦਰ ਜਿਹੜਾ ਸੂਬਾ ਅਤੇ ਕੇਂਦਰ ਹੈ ਉਹਨਾਂ ਦੋਨਾਂ ਤੇ ਇੱਕੋ ਹੀ ਲਾਗੂ ਹੋਏਗੀ, ਤਾਂ ਅਸੀਂ ਪੰਜ ਸੌ ਕਰੋੜ ਦੀ ਬਚਤ ਕਰਨ ਦੇ ਵਿੱਚ ਕਾਮਯਾਬ ਹੋ ਜਾਵਾਂਗੇ, ਸਫਲ ਹੋ ਜਾਵਾਂਗੇ। ਹਰ ਸਾਲ ਸੂਬੇ ਦੇ ਅਧਿਕਾਰੀਆਂ ਨੂੰ ਬੰਬੇ ਜਾਣਾ ਪੈਂਦਾ ਹੈ, ਇਹਨਾਂ ਬੈਂਕਾਂ ਦੇ ਨਾਲ ਗੱਲਬਾਤ ਕਰਨ ਲਈ ਜਾਣਾ ਪੈਂਦਾ ਹੈ ਤਾਂ ਕਿ ਸਮੇਂ ਸਿਰ ਇਹ ਪੈਸਾ ਸੂਬੇ ਨੂੰ ਮਿਲ ਜਾਏ। ਇਸ ਸਾਲ ਦੀ ਕਣਕ ਦੀ ਖਰੀਦ ਤੋਂ ਪਹਿਲਾਂ ਹੀ ਅਠਾਈ ਹਜ਼ਾਰ ਕਰੋੜ ਰੁਪਏ ਜਿਹੜੇ ਨੇ ਉਹ ਪੰਜਾਬ ਦੇ ਖਾਤੇ ਦੇ ਵਿੱਚ ਜਮ੍ਹਾਂ ਹੋ ਚੁੱਕੇ ਨੇ, ਜੋ ਕਿ ਪੂਰੀ ਕੁੱਲ ਰਕਮ ਦਾ ਨੱਬੇ ਫੀਸਦੀ ਬਣਦਾ ਹੈ। ਨੱਬੇ ਫੀਸਦੀ ਰਕਮ ਪਹਿਲਾਂ ਹੀ ਪੰਜਾਬ ਨੂੰ ਮਿਲ ਚੁੱਕੀ ਹੈ। ਬਾਕੀ ਜਿਹੜਾ ਪੰਜ ਹਜ਼ਾਰ ਕਰੋੜ ਰੁਪਇਆ ਬਚਦਾ ਹੈ ਉਹ ਦੂਜੀ ਕਿਸ਼ਤ ਦੇ ਰੂਪ ਦੇ ਵਿੱਚ ਸਾਨੂੰ ਮਿਲ ਜਾਏਗਾ। ਇਹ ਜਿਹੜੇ ਮੰਤਰੀ ਨੇ ਲਾਲ ਚੰਦ ਕਟਾਰੂਚੱਕ, ਉਹਨਾਂ ਵੱਲੋਂ ਵੀ ਵੱਖ-ਵੱਖ ਮੀਡੀਆ ਦੇ ਉੱਤੇ ਆ ਕੇ ਘੋਸ਼ਣਾ ਕੀਤੀ ਗਈ ਸੀ ਕਿ ਸਾਨੂੰ ਪੈਸਾ ਮਿਲ ਗਿਆ ਜੀ, ਅਸੀਂ ਅਠਾਈ ਹਜ਼ਾਰ ਕਰੋੜ ਰੁਪਇਆ ਪਹਿਲਾਂ ਹੀ ਲੈ ਲਿਆ ਹੈ, ਕੋਈ ਕਿਸੇ ਤਰੀਕੇ ਦੀ ਕਿਸਾਨਾਂ ਨੂੰ ਤੰਗੀ ਨਹੀਂ ਹੋਏਗੀ, ਕੋਈ ਮੁਸ਼ਕਿਲ ਨਹੀਂ ਆਏਗੀ। ਜਿਵੇਂ ਤੁਹਾਡੀ ਮੰਡੀ ਦੇ ਵਿੱਚ ਫਸਲ ਪਹੁੰਚਦੀ ਹੈ, ਫਸਲ ਦੀ ਲਿਫਟਿੰਗ ਦੇ ਨਾਲ ਨਾਲ ਹੀ ਪੈਸਾ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਏਗਾ। ਇਹ ਹਰ ਸਾਲ ਮੰਤਰੀਆਂ ਵੱਲੋਂ ਘੋਸ਼ਣਾਵਾਂ ਕੀਤੀਆਂ ਜਾਂਦੀਆਂ ਨੇ, ਲੇਕਿਨ ਅੰਦਰ ਦੀ ਗੱਲ ਕੀ ਹੈ, ਸਮੱਸਿਆ ਕੀ ਹੈ, ਉਸ ਦਾ ਜ਼ਿਕਰ ਕਦੇ ਨਹੀਂ ਕੀਤਾ ਜਾਂਦਾ। ਹੁਣ ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਅਕਾਲੀ ਭਾਜਪਾ ਸਰਕਾਰ ਜਾਣ ਲੱਗੀ ਸੀ ਤਾਂ ਇਕੱਤੀ ਹਜ਼ਾਰ ਕਰੋੜ ਦੀ ਇੱਕ ਰਕਮ ਨੂੰ ਕਰਜ਼ੇ ਦੇ ਰੂਪ ਦੇ ਵਿੱਚ ਤਬਦੀਲ ਕੀਤਾ ਗਿਆ ਸੀ। ਉਹ ਕਿਉਂ ਹੋਇਆ ਸੀ ਤੇ ਉਹ ਪੈਸਾ ਕਿਹੜਾ ਸੀ? ਉਹ ਪੈਸਾ ਜਿਹੜਾ ਹੈ ਇਸੇ ਵਾਧੀ ਜਿਹੜਾ ਵਿਆਜ ਹੈ ਉਸ ਦੀ ਬਕਾਇਆ ਰਕਮ ਚੱਲੀ ਆ ਰਹੀ ਸੀ। ਹਰ ਸਾਲ ਇਸ ਨੂੰ ਅੱਗੇ ਰੋਲ ਆਊਟ ਕਰ ਦਿੱਤਾ ਜਾਂਦਾ ਸੀ, ਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਭਾਜਪਾ ਸਰਕਾਰ ਜੋ ਕੇਂਦਰ ਦੇ ਵਿੱਚ ਸੀ ਉਹ ਅੜ ਗਈ। ਅਰੁਣ ਜੇਤਲੀ ਉਦੋਂ ਮੰਤਰੀ ਹੁੰਦੇ ਸੀ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਪਹਿਲਾਂ ਪਿਛਲਾ ਅਕਾਊਂਟ ਸੈਟਲ ਕਰੋ, ਜਦ ਤੱਕ ਤੁਸੀਂ ਹਿਸਾਬ ਕਿਤਾਬ ਪੂਰਾ ਕਲੀਅਰ ਨਹੀਂ ਕਰਦੇ ਅਗਲੀ ਜਿਹੜੀ ccl ਹੈ ਉਹ ਤੁਹਾਨੂੰ ਦਿੱਤੀ ਨਹੀਂ ਜਾਏਗੀ। ਇਸ ਅੜਨ ਦੀ ਵਜ੍ਹਾ ਕਰਕੇ ਹੋਰ ਕੋਈ ਰਸਤਾ ਦਿਖ ਨਹੀਂ ਰਿਹਾ ਸੀ, ਤਾਂ ਪੰਜਾਬ ਸਰਕਾਰ ਨੇ, ਉਸ ਸਮੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਇਹ ਰਿਕੁਐਸਟ ਕੀਤੀ, ਬੇਨਤੀ ਕੀਤੀ ਕਿ ਇਸ ਤੀਹ ਇਕੱਤੀ ਹਜ਼ਾਰ ਰੁਪਏ ਕਰੋੜ ਰੁਪਏ ਨੂੰ ਤੁਸੀਂ ਕਰਜ਼ੇ ਦੇ ਰੂਪ ਦੇ ਵਿੱਚ ਕਨਵਰਟ ਕਰੋ, ਅਸੀਂ ਇਹਨੂੰ ਹੌਲੀ-ਹੌਲੀ ਕਿਸ਼ਤਾਂ ਦੇ ਰੂਪ ਦੇ ਵਿੱਚ ਤਾਰ ਦੇਵਾਂਗੇ ਤੇ ਹੁਣ ਤੱਕ ਉਹ ਕਿਸ਼ਤਾਂ ਦੇ ਰੂਪ ਦੇ ਵਿੱਚ ਹੀ ਅਸੀਂ ਪੈਸਾ ਦੇ ਰਹੇ ਹਾਂ। ਸੋ ਜੇ ਪੰਜ ਸੌ ਕਰੋੜ ਤੁਹਾਨੂੰ ਸੁਣਨ ਦੇ ਵਿੱਚ ਰਕਮ ਛੋਟੀ ਲੱਗਦੀ ਹੈ ਤਾਂ ਇਸ ਦਾ ਅੰਦਾਜ਼ਾ ਤੁਸੀਂ ਇਹ ਦੋ ਹਜ਼ਾਰ ਸਤਾਰਾਂ ਦਾ ਇਕੱਤੀ ਹਜ਼ਾਰ ਕਰੋੜ ਰੁਪਏ ਨੂੰ ਦੇਖੋ, ਜੋ ਕਿ ਇਹ ਪੰਜ ਪੰਜ ਸੌ ਕਰੋੜ ਰੁਪਇਆ ਜਮ੍ਹਾਂ ਹੋ ਕੇ ਇਕੱਠਾ ਹੋ ਕੇ ਹੀ ਐਡੀ ਵੱਡੀ ਰਕਮ ਬਣ ਗਈ ਸੀ ਤੇ ਹੁਣ ਉਸ ਤੇ ਅੱਗੇ ਵਿਆਜ ਪੈ ਰਿਹਾ ਹੈ ਕਿਉਂਕਿ ਉਹ ਕਰਜ਼ੇ ਦੇ ਰੂਪ ਦੇ ਵਿੱਚ ਕਨਵਰਟ ਹੋ ਗਈ ਹੈ ਤੇ ਉਹ ਰਕਮ ਹੋਰ ਵਧੀ ਜਾ ਰਹੀ ਹੈ ਤੇ ਪੰਜਾਬ ਦੇ ਸਿਰ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਕਰਜ਼ਾ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਉਦੋਂ ਵੀ ਜਿਹੜੀ ਜਾਣਕਾਰੀ ਹੈ ਉਹ ਸਹੀ ਤਰੀਕੇ ਨਾਲ ਨਹੀਂ ਦਿੱਤੀ ਗਈ ਸੀ। ਉਦੋਂ ਸੁਨੀਲ ਜਾਖੜ, ਜੋ ਕਿ ਉਸ ਸਮੇਂ ਕਾਂਗਰਸ ਦੇ ਵਿੱਚ ਹੁੰਦੇ ਸੀ, ਉਹਨਾਂ ਵੱਲੋਂ ਇਸ ਤਰ੍ਹਾਂ ਦਾ ਮੁੱਦਾ ਬਣਾ ਕੇ ਪੇਸ਼ ਕੀਤਾ ਗਿਆ ਕਿ ਇਹ ਜੀ ਤੁਸੀਂ ਕਣਕ ਦੇ ਵਿੱਚ ਘਪਲਾ ਕੀਤਾ ਹੈ। ਸਕੂਟਰਾਂ ਦੇ ਨੰਬਰਾਂ ਨੂੰ ਲਿਆ ਕੇ ਦਿਖਾਇਆ ਗਿਆ ਸੀ ਕਿ ਇਹ ਵਰਤੇ ਗਏ ਨੇ ਕਣਕ ਨੂੰ ਟਰਾਂਸਪੋਰਟ ਕਰਨ ਦੇ ਲਈ, ਇਸ ਲਈ ਇਹ ਰੂਪ ਦਿੱਤਾ ਗਿਆ ਸੀ ਕਿ ਫਸਲ ਖਰੀਦਣ ਦੇ ਵਿੱਚ ਘਪਲਾ ਕੀਤਾ ਹੈ। ਲੇਕਿਨ ਉਹਦੀ ਵੀ ਇਨਕੁਆਇਰੀ ਨਾ ਕਿਸੇ ਨੇ ਮੰਗੀ, ਨਾ ਕਿਸੇ ਨੇ ਕੀਤੀ, ਕਿਉਂਕਿ ਮਸਲਾ ਤਾਂ ਹੈ ਹੀ ਕੁਝ ਹੋਰ ਸੀ। ਮਸਲਾ ਸੀ ਇਸ ਵਾਧੂ ਵਿਆਜ ਦਾ। ਹੁਣ ਕਾਂਗਰਸ ਦੀ ਸਰਕਾਰ ਵੀ ਬਹੁਤ ਵਾਰ ਇਸ ਤਰੀਕੇ ਨਾਲ ਰਹੀ ਹੈ ਕਿ ਸੂਬੇ ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਸੀ ਤੇ ਕੇਂਦਰ ਦੇ ਵਿੱਚ ਵੀ ਸਰਕਾਰ ਜਿਹੜੀ ਹੈ ਉਹ ਕਾਂਗਰਸ ਦੀ, ਫਿਰ ਵੀ ਇਸ ਮੁੱਦੇ ਨੂੰ ਕਦੇ ਵੀ ਸਰਕਾਰ ਵੱਲੋਂ ਨਹੀਂ ਚੱਕਿਆ ਗਿਆ। ਇਹ ਵੀ ਬਹੁਤ ਵਾਰ ਹੋਇਆ ਸੀ ਕਿ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਸੀ ਤੇ ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਸੀ, ਲੇਕਿਨ ਉਸ ਸਮੇਂ ਵੀ ਇਸ ਮੁੱਦੇ ਨੂੰ ਐਡਰੈਸ ਨਹੀਂ ਕੀਤਾ ਗਿਆ, ਇਸ ਮੁੱਦੇ ਦਾ ਹੱਲ ਨਹੀਂ ਲੱਭਿਆ ਗਿਆ, ਸਗੋਂ ਇਸ ਨੂੰ ਇੱਕ ਕਰਜ਼ੇ ਦੇ ਰੂਪ ਦੇ ਵਿੱਚ ਸੂਬੇ ਦੇ ਉੱਤੇ ਚੜ੍ਹਾ ਦਿੱਤਾ ਗਿਆ, ਜਦੋਂ ਕਿ ਇਹ ਬੈਂਕਾਂ ਦੇ ਨਾਲ ਸੌਦੇਬਾਜ਼ੀ ਦਾ ਜਾਂ ਨੈਗੋਸੀਏਸ਼ਨ ਦਾ ਮਸਲਾ ਸੀ। ਕੀ ਕੇਂਦਰ ਸਰਕਾਰ ਆਰਬੀਆਈ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕਦੀ ਹੈ ਕਿ ਤੁਸੀਂ ਸਰਕਾਰੀ ਬੈਂਕਾਂ ਨੂੰ ਕਹੋ ਕਿ ਉਹ ਵਿਆਜ ਦੀ ਦਰ ਸੂਬੇ ਵਾਸਤੇ ਤੇ ਕੇਂਦਰ ਵਾਸਤੇ ਇੱਕ ਕਰ ਦੇਵੇ? ਉਸ ਦੇ ਵਿੱਚ ਕਿੰਨੀ ਕੁ ਮੁਸ਼ਕਿਲ ਹੈ, ਕਿੰਨਾ ਕੁ ਉਹਦੇ ਵਿੱਚ ਕੋਈ ਪੋਲੀਟੀਕਲ ਰਿਸਕ ਹੈ ਜਿਹੜਾ ਲੈਣ ਦੀ ਲੋੜ ਪੈਂਦੀ ਹੈ? ਸਿਰਫ ਇਹ ਵਿਤਕਰਾ ਹੈ ਕਿ ਕੇਂਦਰ ਨੂੰ ਤੁਸੀਂ ਵਿਆਜ ਘੱਟ ਲਾ ਰਹੇ ਹੋ ਤੇ ਸੂਬੇ ਨੂੰ ਵਿਆਜ ਜ਼ਿਆਦਾ ਲਾ ਰਹੇ ਹੋ। ਉਸ ਦੇ ਨਾਲ ਹੀ ਐਡਾ ਵੱਡਾ ਵਾਧੂ ਬੋਝ ਜਿਹੜਾ ਹੈ ਉਹ ਸੂਬੇ ਤੇ ਪੈ ਰਿਹਾ ਹੈ, ਜੋ ਕਿ ਫਸਲਾਂ ਦੀ ਖਰੀਦ ਕੇਂਦਰੀ ਪੂਲ ਵਾਸਤੇ ਹੀ ਕਰ ਰਿਹਾ ਹੈ, ਆਪਣੇ ਲਈ ਨਹੀਂ ਕਰ ਰਿਹਾ ਹੈ। ਸੋ ਇਹਨੂੰ ਸਮਝਾਉਣਾ ਕਿੰਨਾ ਕੁ ਔਖਾ ਹੈ ਤੇ ਸਮਝ ਆਉਣਾ ਵੀ ਕਿੰਨਾ ਕੁ ਔਖਾ ਹੈ। ਜਦੋਂ ਅਸੀਂ ਇਸ ਚੀਜ਼ ਨੂੰ ਬੜੀ ਆਸਾਨੀ ਨਾਲ ਸਮਝ ਰਹੇ ਹਾਂ ਤਾਂ ਜਿਹੜੀਆਂ ਸਰਕਾਰਾਂ ਨੇ ਜਾਂ ਸਿਆਸਤਦਾਨ ਨੇ ਉਹ ਇਸ ਮੁੱਦੇ ਨੂੰ ਕਿਉਂ ਨਹੀਂ ਸਮਝ ਰਹੇ? ਜੇ ਇੰਨੇ ਵਰਿਆਂ ਤੋਂ ਲਗਾਤਾਰ ਇਹ ਪੰਜ ਪੰਜ ਸੌ ਕਰੋੜ ਇਕੱਠਾ ਹੋ ਕੇ ਵਧਦਾ ਜਾ ਰਿਹਾ ਸੀ ਤਾਂ ਕਿਸੇ ਨੇ ਇਸ ਦੀ ਸਾਰ ਕਿਉਂ ਨਹੀਂ ਲਈ? ਜਿਹੜੇ ਬੁੱਧੀਜੀਵੀ ਵੱਖ-ਵੱਖ ਸਮੇਂ ਤੇ ਇਹ ਕਹਿੰਦੇ ਰਹਿੰਦੇ ਨੇ ਜਾਂ ਇਹ ਆਵਾਜ਼ ਉਠਾਉਂਦੇ ਰਹਿੰਦੇ ਨੇ ਕਿ ਪੰਜਾਬ ਤਾਂ ਜੀ ਦਿੱਲੀ ਦੇ ਦਿੱਲੀ ਤੋਂ ਚੱਲਦਾ ਹੈ, ਦਿੱਲੀ ਦੇ ਹੇਠ ਆ ਗਿਆ ਹੈ, ਦਿੱਲੀ ਦੀਆਂ ਸਾਜ਼ਿਸ਼ਾਂ ਦੇ ਵਿੱਚ ਤ੍ਰਸਤ ਹੋ ਕੇ ਰਹਿ ਗਿਆ ਹੈ। ਹੁਣ ਵੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹੀ ਦੋਸ਼ ਲਗਾਏ ਜਾਂਦੇ ਨੇ ਕਿ ਦਿੱਲੀ ਤੋਂ ਬਾਹਰੋਂ ਬੰਦੇ ਆ ਰਹੇ ਨੇ ਤੇ ਉਹ ਪੰਜਾਬ ਨੂੰ ਵੇਚ ਕੇ ਖਾ ਜਾਣਗੇ। ਉਹ ਇਹ ਗੱਲਾਂ ਕਿਉਂ ਨਹੀਂ ਦੱਸਦੇ ਹੈ ਕਿ ਇਹੀ ਦਿੱਲੀ ਵਾਲੇ ਆ ਕੇ ਹੁਣ ਇਹ ਮਸਲੇ ਚੱਕ ਰਹੇ ਨੇ ਜਿਨ੍ਹਾਂ ਨਾਲ ਲੰਮੇ ਸਮੇਂ ਤੋਂ ਪੰਜਾਬ ਜੂਝ ਰਿਹਾ ਹੈ, ਤੇ ਪੰਜਾਬ ਦੇ ਜਿਹੜੇ ਪੁੱਤਰ ਸੀ, ਪੰਜਾਬ ਦੇ ਸਿਆਸਤਦਾਨ ਜੋ ਇਹ ਦਾਅਵਾ ਭਰਦੇ ਨੇ ਕਿ ਅਸੀਂ ਪੰਜਾਬ ਦੇ ਰਾਖੀ ਦੇ ਲਈ ਹਮੇਸ਼ਾ ਕੁਰਬਾਨੀ ਦੇਣ ਨੂੰ ਤਿਆਰ ਹਾਂ, ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ, ਉਹ ਅਜਿਹੇ ਮਸਲਿਆਂ ਦੇ ਉੱਤੇ ਕਿਉਂ ਨਹੀਂ ਬੋਲ ਸਕਦੇ, ਕਿਉਂ ਨਹੀਂ ਆਪਣੀ ਆਵਾਜ਼ ਚੱਕ ਸਕਦੇ? ਕੀ ਇਹ ਪੰਜਾਬ ਦੇ ਜਿਹੜੇ ਰਾਖੇ ਆਪਣਾ ਆਪ ਨੂੰ ਕਹਾਉਂਦੇ ਨੇ, ਉਹਨਾਂ ਨੇ ਕਦੇ ਇਸ ਤਰ੍ਹਾਂ ਦਾ ਦਮ ਭਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਵਾਧੂ ਵਿਆਜ ਜੋ ਪੰਜਾਬ ਦੇ ਨਾਲ ਹੋ ਰਿਹਾ ਹੈ, ਜੋ ਧੱਕਾ ਵਿੱਤੀ ਸੈਕਟਰ ਦੇ ਵਿੱਚ ਪੰਜਾਬ ਨਾਲ ਹੋ ਰਿਹਾ ਹੈ, ਪੰਜਾਬ ਪਹਿਲਾਂ ਹੀ ਕਰਜ਼ੇ ਦੇ ਵਿੱਚ ਬਹੁਤ ਬੁਰੇ ਤਰੀਕੇ ਨਾਲ ਡੁੱਬਿਆ ਹੋਇਆ ਹੈ, ਉਹ ਕਰਜ਼ਾ ਵੀ ਇਹਨਾਂ ਪਿਛਲੀਆਂ ਸਰਕਾਰਾਂ ਨੇ, ਇਹਨਾਂ ਪੰਜਾਬ ਦੇ ਪੁੱਤਰਾਂ ਨੇ ਹੀ ਪੰਜਾਬ ਦੇ ਉੱਤੇ ਚਾੜ੍ਹਿਆ ਆਪਣੀਆਂ ਨਲਾਇਕੀਆਂ ਨਾਲ, ਤੇ ਇਸੇ ਤਰ੍ਹਾਂ ਦੀ ਨਲਾਇਕੀ ਦੇ ਨਾਲ ਹੀ ਇਹ ਵੀ ਜਿਹੜਾ ਵੱਡਾ ਕਰਜ਼ਾ ਤੀਹ ਇਕੱਤੀ ਹਜ਼ਾਰ ਕਰੋੜ ਦਾ, ਉਹ ਵੀ ਪੰਜਾਬ ਦੇ ਸਿਰ ਪੈ ਗਿਆ। ਕੀ ਇਸ ਨੂੰ ਸਮੇਂ ਸਿਰ ਠੀਕ ਨਹੀਂ ਕਰਾਇਆ ਜਾ ਸਕਦਾ? ਕੀ ਉਹੀ ਸੁਨੀਲ ਜਾਖੜ ਜੋ ਹੁਣ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਨੇ, ਕੀ ਉਹ ਆਪਣੀ ਪਾਰਟੀ ਦੀ ਸਰਕਾਰ ਨਾਲ ਇਹ ਮਸਲਾ ਨਹੀਂ ਰੱਖ ਸਕਦੇ ਕਿ ਸਾਨੂੰ ਜਿਹੜਾ ਐਡਾ ਵੱਡਾ ਵਾਧੂ ਤੁਸੀਂ ਬੋਝ ਪਾਇਆ ਹੈ, ਇਸ ਨੂੰ ਹਟਾਓ, ਇਸ ਨੂੰ ਮਾਫ ਕਰੋ ਜਾਂ ਇਸ ਨੂੰ ਸਟ੍ਰਾਈਕ ਆਊਟ ਕਰਕੇ ਸਾਨੂੰ ਥੋੜ੍ਹੀ ਬਹੁਤ ਜਿਹੜੀ ਹੈ ਰਾਹਤ ਦਿਓ? ਕੀ ਰਵਨੀਤ ਸਿੰਘ ਬਿੱਟੂ ਜੋ ਬਾਰ-ਬਾਰ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ ਕਿ ਜਿਵੇਂ ccl ਨੂੰ ਪੰਜਾਬ ਦੇ ਉੱਤੇ ਕੇਂਦਰ ਨੇ ਕੋਈ ਅਹਿਸਾਨ ਕੀਤਾ ਹੋਵੇ, ਉਹਨਾਂ ਨੂੰ ਨਹੀਂ ਪਤਾ ਕਿ ਇਹ ਪੈਸਾ ਬੈਂਕਾਂ ਵੱਲੋਂ ਦਿੱਤਾ ਜਾਂਦਾ ਹੈ, ਕੇਂਦਰ ਵੱਲੋਂ ਨਹੀਂ ਦਿੱਤਾ ਜਾਂਦਾ? ਤੇ ਕੀ ਉਹ ਮੰਤਰੀ ਹੁੰਦੇ ਹੋਏ ਆਪਣੀ ਸਰਕਾਰ ਦੇ ਨਾਲ ਇਹ ਗੱਲ ਨਹੀਂ ਕਰ ਸਕਦੇ, ਆਪਣੇ ਪ੍ਰਧਾਨ ਮੰਤਰੀ ਦੇ ਨਾਲ ਇਹ ਗੱਲ ਨਹੀਂ ਕਰ ਸਕਦੇ ਕਿ ਬੈਂਕਾਂ ਨੂੰ ਡਾਇਰੈਕਸ਼ਨ ਦੇ ਕੇ ਇਹ ਜਿਹੜਾ ਐਡਾ ਵੱਡਾ ਮਸਲਾ ਹੈ ਉਸ ਦਾ ਹੱਲ ਕਰਾਇਆ ਜਾਏ? ਸਿਰਫ ਤੇ ਸਿਰਫ ਸਿਆਸਤ ਹੀ ਕਿਉਂ ਹਰ ਮੁੱਦੇ ਤੇ ਹੁੰਦੀ ਹੈ? ਅਸੀਂ ਬਹੁਤ ਵਾਰ ਰੌਲਾ ਪਾਉਂਦੇ ਹਾਂ ਕਿ ਸਾਡੇ ਨਾਲ ਪਾਣੀਆਂ ਦੇ ਵਿੱਚ ਧੱਕਾ ਹੋ ਗਿਆ ਜੀ, ਸਾਡੇ ਨਾਲ ਰਾਜਧਾਨੀ ਦੇ ਰੂਪ ਦੇ ਵਿੱਚ ਧੱਕਾ ਹੋ ਗਿਆ ਜੋ ਸਾਨੂੰ ਨਹੀਂ ਮਿਲੀ, ਮਿਲਣੀ ਚਾਹੀਦੀ ਸੀ। ਇਹਨਾਂ ਮੁੱਦਿਆਂ ਦਾ ਮੈਂ ਇਹ ਨਹੀਂ ਕਹਿੰਦਾ ਕਿ ਉਹ ਜ਼ਰੂਰੀ ਨਹੀਂ ਹਨ ਜਾਂ ਉਹਨਾਂ ਦਾ ਅਸਰ ਲੋਕਾਂ ਤੇ ਨਹੀਂ ਪੈਂਦਾ, ਲੇਕਿਨ ਜਿਹੜੇ ਵਿੱਤੀ ਮੁੱਦੇ ਨੇ ਜਿਨ੍ਹਾਂ ਦੇ ਨਾਲ ਸਰਕਾਰਾਂ ਤੇ ਜਾਂ ਸੂਬੇ ਤੇ ਇੰਨਾ ਵੱਡਾ ਬੋਝ ਪਿਆ ਹੋਇਆ ਹੈ ਕਿ ਹੁਣ ਪੰਜਾਬ ਦੇ ਹਾਲਾਤ ਇਹ ਨੇ ਕਿ ਵਿਕਾਸ ਕੰਮ ਕਰਾਉਣ ਦੇ ਲਈ ਪੰਜਾਬ ਸਰਕਾਰ ਕੋਲ ਕੋਈ ਪੈਸਾ ਨਹੀਂ ਹੈ। ਸਾਰਾ ਪੈਸਾ ਜਾਂ ਤਾਂ ਪੁਰਾਣਾ ਕਰਜ਼ਾ ਮੋੜਨ ਦੇ ਵਿੱਚ ਚਲਿਆ ਜਾਂਦਾ ਹੈ ਤੇ ਜਾਂ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਦੇ ਵਿੱਚ ਚਲਿਆ ਜਾਂਦਾ ਹੈ ਜਾਂ ਪੈਨਸ਼ਨਾਂ ਦੇਣ ਦੇ ਵਿੱਚ ਚਲਿਆ ਜਾਂਦਾ ਹੈ। ਪਿੱਛੇ ਪੈਸਾ ਬਚਦਾ ਹੀ ਨਹੀਂ ਕਿ ਉਹਨਾਂ ਨੂੰ ਸੂਬੇ ਦੇ ਕਿਸੇ ਵਿਕਾਸ ਕਾਰਜਾਂ ਵਾਸਤੇ ਖਰਚ ਕੀਤਾ ਜਾ ਸਕੇ, ਕੋਈ ਨਵੀਂ ਸਨਅਤ ਖੜ੍ਹੀ ਕੀਤੀ ਜਾ ਸਕੇ ਜਿਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ। ਕੀ ਇਹ ਮੁੱਦਿਆਂ ਦਾ ਪੰਜਾਬ ਦੇ ਲੋਕਾਂ ਉੱਤੇ ਸਿੱਧਾ ਅਸਰ ਨਹੀਂ ਪੈ ਰਿਹਾ? ਕਿ ਜੇ ਪੰਜਾਬ ਦੇ ਵਿੱਚ ਰੋਜ਼ਗਾਰ ਦੇ ਹਾਲਤ ਵਧੀਆ ਬਣਨ, ਤਰੱਕੀ ਦੇ ਰਾਹ ਨਵੇਂ ਖੁੱਲ੍ਹਣ, ਤਾਂ ਕੀ ਪੰਜਾਬ ਦੇ ਲੋਕ ਖੁਸ਼ਹਾਲ ਨਹੀਂ ਹੋਣਗੇ? ਹੋਰ ਕੌਣ ਹੋਵੇਗਾ? ਸੋ ਸਾਡੇ ਸਿਆਸਤਦਾਨਾਂ ਨੂੰ ਇਮੋਸ਼ਨਲ ਜਜ਼ਬਾਤੀ ਮੁੱਦੇ ਉਠਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਬਜਾਏ ਇਹ ਠੋਸ ਮੁੱਦੇ ਜਿਹੜੇ ਨੇ, ਜਿਨ੍ਹਾਂ ਵਿੱਤੀ ਅਸਰ ਜਿਹੜੇ ਨੇ ਪੰਜਾਬ ਦੇ ਉੱਤੇ, ਸੂਬੇ ਦੇ ਉੱਤੇ ਬਹੁਤ ਜ਼ਿਆਦਾ ਗਹਿਰੇ ਪੈਂਦੇ ਨੇ, ਉਹਨਾਂ ਨੂੰ ਸੁਲਝਾਉਣ ਦੀ ਲੋੜ ਹੈ। ਉਹਨਾਂ ਦੇ ਉੱਤੇ ਅਹਿਮੀਅਤ ਦਿਖਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹਨਾਂ ਨੇਤਾਵਾਂ ਨੂੰ, ਇਹਨਾਂ ਸਿਆਸਤਦਾਨਾਂ ਨੂੰ, ਤਾਂ ਕਿ ਇਹਨਾਂ ਵਿੱਤੀ ਮੁਸ਼ਕਲਾਂ ਦਾ ਹੱਲ ਜਲਦੀ ਤੋਂ ਜਲਦੀ ਨਿਕਲ ਸਕੇ ਅਤੇ ਪੰਜਾਬ ਜੋ ਇੰਨੇ ਵੱਡੇ ਬੋਝ ਦੇ ਵਿੱਚ ਫਸ ਕੇ ਰਹਿ ਚੁੱਕਿਆ ਹੈ, ਉਸ ਨੂੰ ਕੋਈ ਰਸਤਾ ਮਿਲੇ ਕਿ ਉਸ ਵਿੱਤੀ ਸੰਕਟ ਤੋਂ ਬਾਹਰ ਨਿਕਲ ਸਕੇ। ਇਹੀ ਲੋੜ ਹੈ ਸਮੇਂ ਦੀ ਕਿ ਸਿਆਸਤਦਾਨਾਂ ਨੂੰ ਇਕੱਠੇ ਹੋ ਕੇ ਕੇਂਦਰ ਸਰਕਾਰ ਨਾਲ ਜਾਂ ਆਰ ਬੀ ਆਈ ਨਾਲ ਇਹ ਗੱਲ ਕਰਨੀ ਚਾਹੀਦੀ ਹੈ, ਜੋ ਵਿੱਤੀ ਵਿਤਕਰਾ ਪੰਜਾਬ ਨਾਲ ਹੋ ਰਿਹਾ ਹੈ, ਜੋ ਇਹ ਧੱਕਾ ccl ਦੇ ਰੂਪ ਦੇ ਵਿੱਚ ਪੰਜਾਬ ਨਾਲ ਕੀਤਾ ਜਾ ਰਿਹਾ ਹੈ, ਜਿੱਥੇ ਹਰ ਸਾਲ ਪੰਜ ਸੌ ਕਰੋੜ ਦਾ ਘਾਟਾ ਪੰਜਾਬ ਨੂੰ ਪੈ ਰਿਹਾ ਹੈ, ਇਸ ਨੂੰ ਕਿਵੇਂ ਰੋਕਿਆ ਜਾਏ, ਇਸ ਦੇ ਉੱਤੇ ਮੰਥਨ ਕਰਨ ਦੀ ਲੋੜ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਰਕਾਰਾਂ ਜੋ ਮੌਜੂਦਾ ਨੇ ਉਹ ਬਾਕੀਆਂ ਨੂੰ ਵੀ ਆਪਣੇ ਨਾਲ ਲੈ ਕੇ ਚੱਲਣਗੀਆਂ ਤੇ ਭਾਜਪਾ ਦੀ ਜਿਹੜੀ ਸੂਬੇ ਦੀ ਇਕਾਈ ਹੈ ਉਸ ਦੇ ਉੱਪਰ ਵੀ ਇਹ ਜ਼ੋਰ ਪਾਉਣਗੀਆਂ ਕਿ ਕੇਂਦਰ ਸਰਕਾਰ ਨਾਲ ਗੱਲ ਕਰਕੇ ਜਾਂ ਆਰ ਬੀ ਆਈ ਦੇ ਨਾਲ ਗੱਲ ਕਰਕੇ ਉਹਨਾਂ ਦੇ ਉੱਤੇ ਇਹ ਦਬਾਅ ਪਾ ਕੇ ਇਸ ਲੁੱਟ ਨੂੰ, ਇਸ ਧੱਕੇ ਨੂੰ ਰੋਕਿਆ ਜਾਵੇ। ਸੋ ਇਸੇ ਉਮੀਦ ਦੇ ਨਾਲ ਕਿ ਸਾਰੇ ਇਕੱਠੇ ਹੋ ਕੇ ਇਸ ਸਮੱਸਿਆ ਦਾ ਕੋਈ ਹੱਲ ਕੱਢਣਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।